ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਿੱਛੇ ਮਾੜੇ ਭਾਈ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜ੍ਹੇ ਜਗਰਾਉਂ ਪੁਲ ਦੇ ਥੱਲੇ ਜੀ, ਚੌਕ ਦੇ ਵਿੱਚ, ਜਿੱਥੇ ਕਿ ਪ੍ਰਸ਼ਾਸਨ ਨੇ ਉਪਰਾਲਾ ਕੀਤਾ ਹੈਗਾ ਕਿ ਜਿਹੜੇ ਕਿ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਆ, ਉਹ ਛੋਟੇ ਬੱਚੇ ਭੀਖ ਮੰਗਵਾਉਂਦੇ ਆ, ਉਹਨਾਂ ਆਪ ਬੈਠ ਕੇ ਘਰੇ ਦਾਰੂਆਂ ਪੀਂਦੇ ਆ, ਮੀਟ ਸ਼ਰਾਬਾਂ ਖਾਂਦੇ ਆ, ਛੋਟੇ ਬੱਚੇ ਰੋਡਾਂ ਤੇ ਮੰਗਣ ਲਾਉਂਦੇ ਆ। ਆਓ ਜੀ, ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਦੇ ਆ, ਜਿਨ੍ਹਾਂ ਨੇ ਕਿ ਬਹੁਤ ਵਧੀਆ ਉਪਰਾਲਾ ਕੀਤਾ ਜੀ। ਬਹੁਤ ਬਹੁਤ ਪੰਜਾਬ ਪੁਲਿਸ ਦਾ ਬਹੁਤ ਵਧੀਆ ਨੇਕ ਕਦਮ ਆ ਜੀ। ਆਓ ਜੀ, ਗੱਲਬਾਤ ਕਰੀਏ। ਆਓ ਜੀ। ਚਲੋ। ਇਹ ਨੇ ਜੀ ਉਹ ਬੱਚੇ ਜਿਨ੍ਹਾਂ ਦੇ ਮਾਂ-ਬਾਪ ਇਹਨਾਂ ਤੋਂ ਭੀਖ ਮੰਗਵਾਉਂਦੇ ਆ। ਇੱਧਰ ਦੇਖੋ, ਇਹ ਭੀਖ ਮੰਗਦੇ ਬੱਚੇ ਇਹਨਾਂ ਨੇ, ਆਹ ਦੇਖੋ ਜੀ, ਇਹ ਬੱਚੇ ਨੇ ਜੀ, ਇਹ ਭੀਖ ਮੰਗਵਾਉਂਦੇ ਆ, ਆਹ ਮਾਂ-ਬਾਪ ਨੇ, ਇਹ ਇਹਨਾਂ ਦਾ ਭੀਖ ਮੰਗਵਾਉਂਦੇ ਨੇ ਜੀ। ਠੀਕ ਹੈ ਜੀ, ਇਹ ਪ੍ਰਸ਼ਾਸਨ ਨੇ ਉਪਰਾਲਾ ਕੀਤਾ, ਇਹਨਾਂ ਨੂੰ ਲੈ ਕੇ ਜਾਣਗੇ ਹੁਣ ਜੀ। ਬਹੁਤ ਵਧੀਆ ਗੱਲ ਆ। ਮੈਡਮ ਪਲੀਜ਼ ਆਓ। ਹਾਂ, ਬਿਠਾਓ, ਆਓ ਬੈਠੋ, ਬੈਠੋ, ਬੈਠੋ।
अभी आपको शाम को छोड़ देंगे।
ਇੱਕ ਮਿੰਟ, ਇੱਕ ਮਿੰਟ ਭਾਈ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ? ਮੈਡਮ ਜੀ, ਜਿਹੜਾ ਤੁਸੀਂ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ, ਜਿਹੜੇ ਬੱਚਿਆਂ ਨੂੰ ਇਹ ਭੀਖ ਮੰਗਵਾਉਂਦੇ ਆ, ਤੁਸੀਂ ਇਹ ਵਧੀਆ ਉਪਰਾਲਾ ਕੀਤਾ। ਇਹ ਹੁਣ ਬੱਚਿਆਂ ਨੂੰ ਭੀਖ
ਨੂੰ ਰੋਕਣ ਵਾਸਤੇ ਹੈ ਜੀ, ਕਿ ਲੋਕਾਂ ਨੂੰ ਥੋੜ੍ਹੀ ਆਵੇ ਕਿ ਹਾਂ, ਬੱਚਿਆਂ ਨੂੰ ਪੜ੍ਹਾਇਆ ਜਾਵੇ ਅੱਗੋਂ। ਕਿ ਛੋਟੇ ਬੱਚਿਆਂ ਨੂੰ ਭੀਖ ਮੰਗਵਾ ਕੇ ਹੋਰ ਅੱਗੋਂ ਕਰ ਰਹੇ ਕਿ ਬੱਚੇ ਹੋਰ ਭੀਖ ਹੀ ਮੰਗਣ ਅੱਗੇ ਜਾ ਕੇ। ਬਸ, ਹਾਂਜੀ।
ਮੈਡਮ ਜੀ ਦਾ ਕਹਿਣਾ ਕਿ ਬੱਚਿਆਂ ਤੋਂ ਭੀਖ ਮੰਗਵਾਉਂਦੇ ਆ, ਬੱਚਿਆਂ ਨੂੰ ਭੀਖ ਨਾ ਮੰਗਣ ਬੱਚੇ। ਇਹ ਉਪਰਾਲਾ ਮੈਡਮ ਜੀ ਨੇ ਦੱਸਿਆ ਜੀ, ਤੇ ਬਹੁਤ ਬਹੁਤ ਧੰਨਵਾਦ ਜੀ ਪੰਜਾਬ ਪੁਲਿਸ ਦਾ, ਤੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਜੀ। ਬੱਚਿਆਂ ਨੂੰ ਪੜ੍ਹਨ ਦੀ ਲੋੜ ਆ, ਪੜ੍ਹਨ ਦੀ ਲੋੜ ਹੈ ਜੀ। ਇੱਕ ਮਿੰਟ। ਇਹ ਉਹ ਬੱਚੇ ਨੇ ਜਿਨ੍ਹਾਂ ਤੋਂ ਭੀਖ ਮੰਗਵਾਉਂਦੇ ਨੇ, ਪੜ੍ਹਨ ਨਾ ਜਾਂਦਾ, ਜਾ ਕੇ ਗੱਡੀਆਂ ਰੋਕਦੇ ਨੇ ਬੱਚੇ, ਬੱਚੇ ਮੋਟਰਸਾਈਕਲ ਕਾਰਾਂ ਰੋਕਦੇ ਨੇ। ਇਹ ਪ੍ਰਸ਼ਾਸਨ ਨੇ ਬਹੁਤ ਵਧੀਆ ਉਪਰਾਲਾ ਕੀਤਾ, ਪੰਜਾਬ ਪੁਲਿਸ ਨੇ, ਜਿਹੜੇ ਕਿ ਬੱਚਿਆਂ ਨੂੰ ਪੜ੍ਹਨ ਦੀ ਉਮਰ ਦੇ ਵਿੱਚ, ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਇਹ ਲੋਕ ਸੜਕਾਂ ਤੇ ਭੀਖ ਮੰਗਵਾਉਂਦੇ ਨੇ ਜੀ। ਇਹਨਾਂ ਵਾਸਤੇ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਜੀ ਮੈਡਮ ਜੀ ਦਾ ਤੇ ਪੁਲਿਸ ਸਮੁੱਚੇ ਸਟਾਫ ਦਾ ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ?
दवाई लेना है।
नाम क्या है, नाम?
मन्नू देवी मेरा नाम।
मन्नू देवी, कहाँ रहती हो?
ਅਸੀਂ ਇੱਥੇ ਹੀ ਰਹਿੰਦੇ ਮਲਕ में।
कितने बच्चे आपके?
मेरे बच्चे पांच है।
पांच बच्चे, कहाँ बच्चे भी?
अभी तीन गए मेरे, दो ਨਾਲ है।
तो ये रोड पे जो भीख मांगते हैं, खड़ियां गाड़ियां रोकते हैं, एक्सीडेंट का कारण बनते हैं, आप लोग क्यों ऐसा करते हो?
ਅਸੀਂ नहीं मांगते भाई जी, मैं तो दवाई लेने के लिए बैठी, मैंने बोला 2 मिनट बैठ जाती हूँ मैं।
कहाँ से दवाई लेके आई?
ये लेके आई थी मैं दवाई।
पर्ची।
दवाई जो ਮੁੰਡਾ आपका? मैं तो बैठी रही।
पांच बच्चे। हाँ? पांच बच्चे हैं? बाकी चार कहाँ हैं?
ये दो, तीन, दो तो ले, तीन लाख।
फिर इनको भीख क्यों मंगवाते हो आप? इनसे भीख क्यों मंगवाते हो?
ਅਸੀਂ तो मंगाते नहीं।
मैं पूछ रहा हूँ, भीख क्यों मंगवाते हो? हाँ?
नहीं मंगाए।
ਨਹੀਂ ਮੰਗਾਈ। ਅੱਛਾ ਜੀ, ਇਹ ਕਹਿੰਦੇ ਹੁਣ ਕਹਿੰਦੇ ਅੱਗੇ ਵਾਸਤੇ ਨਹੀਂ ਮੰਗਾਵਾਂਗੇ, ਹੁਣ ਛੱਡ ਦਿਓ, ਹੈ ਨਾ? ਅੱਗੇ ਵਾਸਤੇ ਨਹੀਂ ਮੰਗਵਾਉਣੀ, ਠੀਕ ਹੈ? ਹੁਣ ਛਡਵਾ ਦਿੰਦੇ ਆ, ਦੁਬਾਰਾ ਨਹੀਂ ਮੰਗਵਾਉਣੀ, ਠੀਕ ਹੈ?
मैं तो दवाई लेना है, 2 ਮਿੰਟ बैठ गई।
हाँ। ਠੀਕ ਹੈ, ਆ ਮੰਨਦੀ, ਤੂੰ ਮੰਨਦੀ ਨਹੀਂ, ਠੀਕ ਹੈ? ਅੱਗੇ ਵਾਸਤੇ ਨਹੀਂ ਹੋਗਾ।
नहीं, नहीं।
ਇਹ ਗਲਤੀ ਹੋ ਗਈ।
गलती हो गई भाई।
ਹੈਂ? ਠੀਕ ਹੈ, ਹੋਰ ਰਹੇ ਬਾਲ ਵਿਕਾਸ ਵਿਭਾਗ ਦਾ। ਦੇਖੋ ਜੀ, ਮੈਡਮ ਆਏ ਸੀਗੇ, ਉਹਨਾਂ ਨੇ ਆਪਣਾ ਨੰਬਰ ਵੀ ਦੇ ਦਿੱਤਾ। ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰਕੇ ਤੇ ਆਪਣੇ ਬੱਚਿਆਂ ਨੂੰ ਲਿਆ ਸਕਦੇ ਆ, ਮਿਲ ਸਕਦੇ ਆ। ਉਹ ਮੈਡਮ ਲੈ ਕੇ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਸ਼ਲਾਘਾਯੋਗ ਹੈ ਜੀ, ਜਿਨ੍ਹਾਂ ਨੇ ਕਿ ਇਹ ਬੱਚਿਆਂ ਨੂੰ ਲਿਜਾ ਕੇ ਪੜ੍ਹਾਈ ਲਿਖਾਈ ਦੇ ਯੋਗ ਬਣਾਉਣਾ। ਉਹਨਾਂ ਨੇ ਇਹ ਗੱਲ ਕਹੀ ਹੈ ਬਾਲ ਵਿਕਾਸ ਵਿਭਾਗ ਨੇ ਕਿ ਅਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਲਾਵਾਂਗੇ, ਇਹਨਾਂ ਨੂੰ ਵਰਦੀਆਂ ਦੇਵਾਂਗੇ, ਸੋਹਣੇ ਡਰੈਸ ਦੇਵਾਂਗੇ, ਸੋਹਣੇ ਸੰਸਕਾਰ ਦੇਵਾਂਗੇ, ਤਾਂ ਕਿ ਬੱਚੇ ਰੋਡਾਂ ਤੇ ਖੜ ਕੇ ਭੀਖ ਨਾ ਮੰਗ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਾਰੇ ਘੁਮਾ ਦੇ ਇੱਕ ਵਾਰ ਜੀ। ਐਸਆਈ ਰਾਜਵਿੰਦਰਪਾਲ ਸਿੰਘ ਜੀ, ਜਿਹੜਾ ਵੀ ਤੁਸੀਂ ਇਹ ਉਪਰਾਲਾ ਕੀਤਾ, ਜਿਹੜੇ ਬੱਚਿਆਂ ਨੂੰ ਭੀਖ ਮੰਗਵਾਉਂਦੇ ਆ, ਇਹਨਾਂ ਨੂੰ ਤੁਸੀਂ ਹੁਣ ਲਿਜਾ ਕੇ, ਇਹ ਬਹੁਤ ਵਧੀਆ ਨੇਕ ਕਦਮ ਆ, ਪੰਜਾਬ ਪੁਲਿਸ ਦਾ ਸ਼ਲਾਘਾਯੋਗ ਕਦਮ ਹੈ ਜੀ। ਇਹਦੇ ਬਾਰੇ ਹੁਣ ਜਿਹੜੇ ਬੱਚੇ ਤੁਸੀਂ ਲੈ ਕੇ ਚੱਲੇ ਹੋ, ਇਹਨਾਂ ਨੂੰ ਮਤਲਬ ਹੁਣ ਤੁਸੀਂ ਇਹਨਾਂ ਨੂੰ ਪੇਰੈਂਟਸ ਨੂੰ ਬੁਲਾ ਕੇ ਕੀ ਕਹੋਗੇ ਜੀ?
ਨਹੀਂ, ਬਾਲ ਵਿਕਾਸ ਵਿਭਾਗ ਦੇ ਇੰਚਾਰਜ ਆਏ ਆ, ਉਹਨਾਂ ਨੂੰ ਬੱਚਿਆਂ ਨੂੰ ਜਾ ਕੇ ਚੰਗੀ ਸੁਵਿਧਾ ਕਰਨਗੇ, ਉਹਨਾਂ ਦੀ ਦੇਖਭਾਲ ਕਰਨਗੇ, ਜੋ ਸੈੱਟ ਹੋ ਜਾਣਗੇ ਬੱਚੇ, ਪੜ੍ਹਨ ਦੇ ਲਾਇਕ ਹੋ ਜਾਣਗੇ, ਫਿਰ ਇਹਨਾਂ ਨੂੰ ਦੇਣਗੇ।
ਠੀਕ ਹੈ ਜੀ, ਬਹੁਤ ਵਧੀਆ। ਦੇਖੋ ਜੀ, ਕਿੰਨਾ ਵਧੀਆ ਉਪਰਾਲਾ, ਇਹਨਾਂ ਬੱਚਿਆਂ ਨੂੰ ਲਿਜਾ ਕੇ ਬਾਲ ਵਿਕਾਸ ਵਿਭਾਗ ਇਹਨਾਂ ਨੂੰ ਪੜ੍ਹਾਈ ਲਿਖਾਈ ਦੇ ਯੋਗ ਬੱਚੇ, ਇਹਨਾਂ ਨੂੰ ਪੜ੍ਹਾਈ ਲਿਖਾਈ ਕਰਾਊਗਾ, ਜਿਹੜੇ ਕਿ ਸੜਕਾਂ ਤੇ ਭੀਖ ਮੰਗਦੇ ਨੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।